ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਤੇ ਸਾਰਿਆਂ ਨੂੰ Dussehra ਦੀਆਂ ਬਹੁਤ-ਬਹੁਤ ਵਧਾਈਆਂ। ਅੱਜ ਹੈਗਾ Dussehra ਤੇ ਆਪਾਂ ਸਵੇਰੇ ਸਵੇਰੇ ਸੁਨੇਹਾ ਚੱਲੇ ਸੀਗੇ ਗੁਰਦੁਆਰਾ ਸਾਹਿਬ। ਜਿਵੇਂ ਕਹਿੰਦੇ ਹੁੰਦੇ ਨੇ, Dussehra ਤੋਂ ਤਿਉਹਾਰ ਸਟਾਰਟ ਹੋ ਜਾਂਦੇ ਨੇ, ਤੇ ਆਪਾਂ ਚੱਲੇ ਸੀ ਗੁਰਦੁਆਰਾ ਸਾਹਿਬ। ਚਲੋ ਆਜੋ ਚੱਲਦੇ ਹਾਂ। ਚਲੋ ਜੀ। ਹਾਂਜੀ, ਹੁਣ ਆਪਾਂ ਆ ਗਏ ਹਾਂ ਆਪਣੇ ਸ਼ਹਿਰ Dussehra ਦੇਖਣ ਤੇ ਸ਼ਾਮ ਦੇ ਸਾਢੇ ਕੁ ਤਿੰਨ ਹੋਏ ਨੇ। ਆਪਾਂ ਜਲਦੀ ਆ ਗਏ ਕਿਉਂਕਿ ਸ਼ਾਮ ਨੂੰ ਫਿਰ ਭੀੜ ਬਹੁਤ ਜ਼ਿਆਦਾ ਹੋ ਜਾਂਦੀ ਹੁੰਦੀ ਆ, ਤਾਂ ਕਰਕੇ ਫਿਰ ਜਲਦੀ ਆ ਗਏ।
ਚਲੋ ਚਲੋ ਚਲੋ।
ਰਾਵਣ ਨੂੰ ਕਰਦੇ ਕਰਦੇ ਆਪਦਾ।
ਗੁੱਗੂ ਹੋਰ।
ਕੌਣ ਕੌਣ ਹੈ ਉਹ? ਵਿਚਾਰ ਲਗਾ ਉਹ।
ਗੋਗੋ ਜੂਸ ਪੀਣਾ
ਪੀਣਾ ਜੂਸ?
ਹੈ?
ਜੂਸ ਪੀਣਾ? ਮੈਂ ਤੈਨੂੰ ਚੂੜੀਆਂ ਦਵਾ ਦਾ ਪੁੱਤ ਓਏ।
ਨਾ ਕਾ ਤੋਂ
ਕੋਈ ਨਾ, ਲੈਣੀਆਂ ਚੂੜੀਆਂ? ਬਹਿ ਜਾ, ਦੱਸ ਕਿਹੜੀਆਂ ਪਸੰਦ ਆ ਨੇ, ਕਿਹੜੀਆਂ ਸੋਹਣੇ ਲੱਗਦੇ ਨੇ।
ਬੇਟਾ ਹੱਥ ਮੇਰਾ
ਲਾਲ ਕਾਲੀ ਹੈ
ਤਾਂ ਹਰੀ ਬਣ ਗਈ।
ਤੇ ਹਰੀ ਪਾਉਣੀ ਆ? ਕਿਹੜੀ ਪਾਉਣੀ ਆ? ਕਿ ਇਹਨਾਂ ਚੋਂ ਵਧੀਆ ਲੱਗਦਾ? ਚੱਲ ਵੱਡੀਆਂ ਹੋਣਗੀਆਂ ਬਾਬਾ ਨਾ।
ਉਹ ਵਧੀਆ
ਗੁੱਗੂ ਦੀਆਂ ਪੁਰਾਣੀਆਂ ਚੂੜੀਆਂ ਟੁੱਟ ਗਈਆਂ ਸੀ ਕਿ ਚੂੜੀਆਂ ਦਾ ਇਹਨੂੰ ਬਹੁਤ ਸ਼ੌਂਕ ਆ, ਕਿਉਂਕਿ ਬੱਚਿਆਂ ਨੂੰ ਹੁੰਦਾ ਹੀ ਆ ਨਾ, ਆਪਣੇ ਵਰਗਿਆਂ ਨੂੰ ਘੱਟ ਜਾਂਦਾ ਪਰ ਬੱਚਿਆਂ ਨੂੰ ਹੁੰਦਾ ਵੀ ਮੈਂ ਚੂੜੀਆਂ ਪਾ ਕੇ ਰੱਖਾਂ। ਤੇ ਫਿਰ ਇਹਨੇ ਦੇਖ ਲਈਆਂ ਸੀ ਤਾਂ ਕਹਿੰਦੀ ਮੈਂ ਚੂੜੀਆਂ ਲੈਣੀਆਂ।
ਹੁੰਦਾ ਅਜੇ ਬਾਤ ਉਹਦੇ ਬਾਅਦ
ਇਹ ਕੁੜੀ ਆ ਬਾਬਾ, ਇਹ ਛੋਟੀ ਆ, ਰਹਿਣ ਦੇ ਬਾਬਾ।
ਕਿੰਨੇ ਰੁਪਏ ਨੇ?
ਵੀ
ਆ ਲੋ ਜੀ।
ਸਾਡੇ ਕੋਲ ਪੈਸੇ ਦਿੰਨੇ, ਹਰੀਆਂ
ਖੁੱਲੇ ਜੋ ਮੋੜੀ
ਖੁੱਲੇ ਹਰ ਵੀ ਖੁੱਲੇ ਤਾਂ ਹੈ ਨਹੀਂ।
ਜਿਹੀਆਂ ਦੇ ਬਾਬਾ, ਆਹੀ ਸਾਈਜ਼ ਤੇ ਮਾੜਾ ਜਿਹਾ ਵੱਡਾ ਦੇ ਦਿਓ।
ਅੱਗੇ ਬੇਟਾ
ਕੀ ਕਰਨੀ ਹੈ ਇਹ?
ਮੇਰੇ ਵਾਸਤੇ ਲੈਣੀ ਲਿਫਾਫਾ ਦੇ ਬਾਬਾ ਜੀ।
ਕੋਈ ਨਾ ਪਰਸ ਚ ਪਾ ਲੈਣੀ ਆ।
ਚੱਲ ਹਾਂ,
ਦਸ ਰੁਪਏ ਹੋਰ ਚੀਜ਼ ਲੈ ਲਓ।
ਕੀ ਲੈਣਾ ਪੁੱਤ?
ਦਸ ਰੁਪਏ ਭਾਂਡੇ ਮਾਂਜਣ ਪੌਣਾ ਵੀਹ ਦਾ, ਇਹ ਦਸ ਰੁਪਏ ਦਾ
ਆ ਪੌਣਾ ਜਿਹਾ ਦੇ ਦੋ ਬਾਬਾ, ਵੀਹ ਦਾ ਹਨਾ।
ਲੈ ਲਓ ਫਿਰ।
ਕੋਈ ਨਾ,
ਠੀਕ ਹੈ।
ਰਹਿਣ ਦੇ ਬਾਬਾ, ਕੋਈ ਨਾ, ਤੂੰ ਪੈਸੇ
ਨਹੀਂ, ਇੱਕ ਮਿੰਟ, ਇੱਕ ਮਿੰਟ, ਆ ਲੈ।
ਕੋਈ ਨਾ ਬਾਬਾ, ਕੋਈ ਨਹੀਂ ਨਹੀਂ, ਕੋਈ ਨਾ, ਕੋਈ ਕੋਈ ਨਾ ਬਾਬਾ, ਕੋਈ ਕੋਈ ਨਾ, ਕੋਈ ਨਾ।
ਨਹੀਂ ਨਹੀਂ ਪੁੱਤ ਬੈਠ, ਨਹੀਂ ਬੇਟਾ, ਨਹੀਂ ਬੇਟਾ, ਏਦਾਂ ਨਹੀਂ, ਏਦਾਂ।
ਪੋਲੀ ਆ।
ਠੀਕ ਨਹੀਂ ਨਹੀਂ
ਗੁੱਗੂ ਓਏ ਕੀ ਕਰੀ ਜਾਂਦਾ? ਚਾਂਬਲੇ ਮੇਰੇ। ਹਾਂ, ਕਿਵੇਂ ਮਾਰਦੀ। ਹਾਂਜੀ, ਆਪਾਂ ਕੀ ਆਏ, ਕੀ ਲੈ ਕੇ ਆਇਆ?
ਕੀ ਗੱਲ ਪੁੱਤ, ਕਾਤੋਂ ਕਾਤੋਂ ਮਿੱਚੀ?
ਪੈਨਸਲਾਂ, ਬੈਟਰੀ, ਪੜ੍ਹ ਵੀ ਲਿਆ ਕਰੀ। ਸੁਣ ਗਿਆ?
ਅੱਛਾ।
ਹੂੰ। ਹਾਂਜੀ, ਮੇਲੇ ਤੋਂ ਬਾਅਦ ਹੁਣ ਆਪਾਂ ਆ ਗਏ ਸੀਗੇ ਮਾਰਕੀਟ। ਇੱਥੇ ਆਪਾਂ ਥੋੜ੍ਹਾ ਮੋਟਾ ਸਮਾਨ ਲੈਣਾ ਸੀਗਾ ਤੇ ਇੱਧਰ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਰਸ਼ ਸੀਗਾ, ਕਿਉਂਕਿ ਉਹ ਜਿਹੜੇ Dussehra ਏ ਵਾਲੀ ਜਗ੍ਹਾ 'ਤੇ ਪਹੁੰਚਣਾ ਹੁੰਦਾ ਇਹਨਾਂ ਨੇ ਆਹ ਲੈ ਕੇ ਆਪਣਾ ਮੂਰਤੀਆਂ ਵਗੈਰਾ ਜੋ ਵੀ ਆ, ਤੇ ਉਨ ਇੱਥੇ ਉੱਥੇ ਜਾਣਾ ਹੁੰਦਾ ਇਹਨਾਂ ਨੇ, ਤਾਂ ਤੁਰ ਕੇ ਜਾ ਰਹੇ ਸੀ ਬਾਜ਼ਾਰ ਚੋਂ ਦੀ। ਚਲੋ ਆਪਾਂ ਨੂੰ ਇਹ ਵੀ ਦੇਖਣਾ ਮਿਲ ਗਿਆ, ਬਾਜ਼ਾਰ ਆਏ ਤਾਂ ਕੁਛ ਵੀ ਦੇਖ ਲਿਆ ਆਪਾਂ। ਵਧੀਆ ਸੋਹਣਾ ਬਣਿਆ ਹੋਇਆ ਸੀ ਸਾਰਾ ਕੁਛ। ਤੇ ਆਪਾਂ ਆ ਗਏ ਸੀਗੇ ਇੱਥੇ ਜੁਐਲਰੀ ਵਾਲੀ ਸ਼ਾਪ ਤੇ, ਇੱਥੋਂ ਆਪਾਂ ਲੈਣਾ ਸੀ ਥੋੜ੍ਹਾ ਮੋਟਾ ਸਮਾਨ।
ਹਾਂ, ਪਤਲਾ ਹੀ ਵਾਲਾ ਸੀ।
ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਜਲੇਬੀਆਂ ਵਾਲੀ ਸ਼ਾਪ ਤੇ। ਇਹਦਾ ਆਪਾਂ ਲੈਣੀਆਂ ਸੀਗੀਆਂ ਜਲੇਬੀਆਂ ਤੇ ਜਾਂਦੇ ਅਸੀਂ ਦੇਖ ਕੇ ਗਏ ਸੀ ਕਾਫੀ ਬਣਿਆ ਸੀ, ਪਰ ਆਉਂਦਿਆਂ ਨੂੰ ਖਤਮ ਹੋ ਗਈਆਂ ਸੀਗੀਆਂ, ਤਾਂ ਕਰਕੇ ਫਿਰ ਆਪਾਂ ਨੂੰ ਇੱਥੇ ਵੇਟ ਕਰਨੀ ਪਈ ਖੜ੍ਹ ਕੇ, ਕਿਉਂਕਿ ਬਣ ਰਹੀਆਂ ਸੀ ਹਜੇ। ਹੁਣ ਇੱਥੇ ਕਹਿੰਦੇ ਪਕੌੜੇ ਵੀ ਖਾਣੇ ਸੀਗੇ ਤੇ ਫਿਰ ਆਪਾਂ ਇੱਥੇ ਰੁਕੇ ਸੀਗੇ ਹੁਣ ਪਕੌੜੇ ਲੈਣ ਲਈ।
ਪਾ ਦਿੰਦੇ, ਮੈਂ ਕਿਹਾ ਮੋਟੀਆਂ ਜਿਹੀਆਂ।
ਕਿਉਂ? ਚਲੋ ਜੀ, ਆਪਾਂ ਜਲੇਬੀਆਂ ਐਂਡ ਪਕੌੜੇ ਲੈ ਲਏ ਨੇ ਤੇ ਚਲੋ ਹੁਣ ਚੱਲਦੇ ਆਪਾਂ ਘਰ ਨੂੰ, ਨਹੀਂ ਤਾਂ ਕਿਤੇ ਨਾ ਕਿਤੇ ਰੁਕੀ ਹੋਈ ਜਾਵਾਂਗੇ। ਸਾਰੇ ਝਾਕ ਝਾਕ ਲੰਘਦੇ ਨੇ ਜਦੋਂ ਮੈਂ ਵੀਡੀਓ ਬਣਾਉਣ ਲੱਗੀ। ਹੋਰ ਯਾਰ, ਬਸਾਰਮ ਹੋਣਾ ਪੈਂਦਾ। ਹਾਂਜੀ, ਆਪਾਂ ਘਰ ਆ ਗਏ ਸੀ ਤੇ ਘਰ ਆ ਕੇ ਆਪਾਂ ਖਾਧੀਆਂ ਜਲੇਬੀਆਂ ਚਾਹ ਨਾਲ ਤੇ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਦੇ ਵਿੱਚ। Bye bye, take care.